ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅੱਜ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਸਾਨੂੰ ਦਸ ਬਾਰਾਂ ਦਿਨ ਹੋ ਗਏ, ਪੰਦਰਾਂ ਦਿਨ ਮੈਂ ਕੋਈ ਵੀਡੀਓ ਨਹੀਂ ਪਾ ਸਕੀ, ਕਿਉਂਕਿ ਜਿਹੜਾ ਵਾਇਰਲ ਬੁਖਾਰ ਹੈ ਉਹ ਮੈਨੂੰ ਬੁਖਾਰ ਸੀ, ਹੁਣ ਵੀ ਮੈਂ ਹਾਲੇ ਠੀਕ ਨਹੀਂ। ਪਰ ਭੈਣਾਂ ਦੇ ਬਹੁਤ ਫੋਨ ਆਏ ਜੀ, ਨਾਲੇ ਨੁਕਤੇ ਪਾਓ ਜੀ, ਨਾਲੇ ਸਾਨੂੰ ਗੀਤ ਸੁਣਾਓ। ਫਿਰ ਅੱਜ ਮੈਂ ਕੋਸ਼ਿਸ਼ ਨਾਲ ਅਸੀਂ ਗੀਤ ਸੁਣਾਉਣ ਲੱਗਿਆ। ਤੁਹਾਨੂੰ ਜਿਹੜਾ ਇਹ ਗੀਤ ਸੁਣਾਵਾਂਗੇ ਇਹ ਸਿੱਠਣੀ ਹੈ, ਹੈ ਨਾ? ਅਤੇ ਲੈ ਮਾਣਿਓ ਇਸ ਸਿੱਠਣੀ ਦਾ ਆਨੰਦ। ਅਤੇ ਨਾਲੇ ਜਿਹੜਾ ਮੈਂ ਨੁਕਤਾ ਪਾਊਂ, ਕਾਪੀ ਪੈਨਸਲ ਲੈ ਕੇ ਬਹਿ ਜਿਓ। ਉਹ ਹੈਗਾ ਮੋਟਾਪਾ ਘੱਟ ਕਰੋ, ਹੈ ਨਾ? ਅਤੇ ਲੈ ਧਿਆਨ ਨਾਲ ਉਹ ਫਿਰ ਮੈਨੂੰ ਵਾਰੀ ਵਾਰੀ ਨਾ ਪੁੱਛਿਓ, ਮੈਂ ਹਰ ਵਾਰੀ ਉਹ ਅਪੀਲ ਕਰਦੀ ਹੁੰਦੀ ਹਾਂ। ਅਤੇ ਇਹ ਤੁਸੀਂ ਆਪਦਾ ਕਾਪੀ ਪੈਨਸਲ ਲੈ ਕੇ ਬਹਿ ਜਿਓ ਅਤੇ ਲਿਖਿਓ, ਹੈ ਨਾ? ਅਤੇ ਇਹ ਗੀਤ ਤੋਂ ਬਾਅਦ ਦੱਸੂਗੀ। ਲੈ ਸੁਣੋ ਇਹ ਪਿਆਰੀ ਜਿਹੀ ਸਿੱਠਣੀ ਹੈ। ਇਹਦੇ ਵਿੱਚ ਇੱਕ ਕੁੜੀ ਕੀ ਕਹਿੰਦੀ ਹੈ ਕਿਸੇ ਮੁਟਿਆਰ ਨੂੰ ਵੀ ਤੈਂ ਮੇਰੇ ਘਰ ਵਾਲਾ ਆਪਦੇ ਮਗਰ ਲਾ ਲਿਆ, ਹੈ ਨਾ? ਅਤੇ ਤੈਂ ਇਹੋ ਜਿਹਾ ਕਿਹੜਾ ਕੁਛ ਕਰਿਆ ਉਹਦੇ 'ਤੇ ਐਸਾ ਜਾਦੂ, ਹੈ ਨਾ? ਇਹ ਤੁਸੀਂ ਹੁਣ ਸਿੱਠਣੀ 'ਚ ਸੁਣਿਓ, ਚੰਗਾ? ਤੇ ਜੀਜੇ ਦੀ ਭੈਣ ਨੂੰ ਕਹੋ, ਭਰਜਾਈ ਦੀ ਭੈਣ ਨੂੰ ਕਹੋ, ਸਿੱਠਣੀਆਂ ਜਿਹਨੂੰ ਮਰਜ਼ੀ ਕਹੋ। ਸਿੱਠਣੀਆਂ ਨਾਲ ਵਿਆਹ 'ਚ ਬੜੀਆਂ ਰੌਣਕਾਂ ਲੱਗਦੀਆਂ, ਹਾਸਾ ਤਮਾਸ਼ਾ ਹੁੰਦਾ, ਨਾਲੇ ਕੋਈ ਗੁੱਸਾ ਨਹੀਂ ਕਰਦਾ, ਹੈ ਨਾ? ਲੈ ਆ ਜਾਓ ਫਿਰ ਸੁਣੋ ਇਸ ਸਿੱਠਣੀ ਨੂੰ। ਨੀ ਖਰਬੂਜੜੀਏ ਬੇਲੇ ਤੈਂ ਖਰਬੂਜਾ ਬੇਲੀ ਲਾਇਆ, ਨੀ ਖਰ ਬੂਜੜੀਏ ਬੇਲੇ ਤੈਂ ਖਰਬੂਜਾ ਬੇਲੀ ਲਾਇਆ, ਨੀ ਖਰਬੂਜੜੀਏ ਬੇਲੇ ਕੀਨੇ ਭਰ ਭਰ ਪਾਣੀ ਪਾਇਆ, ਨੀ ਖਰ ਬੂਜੜੀਏ ਬੇਲੇ ਕੀਨੇ ਭਰ ਭਰ ਪਾਣੀ ਪਾਇਆ, ਨੀ ਖਰਬੂਜੜੀਏ ਬੇਲੇ ਨੀ ਮੈਂ ਨੈਣਾਂ ਦਾ ਹਲਟ ਜੜਾਇਆ, ਨੀ ਖਰ ਬੂਜੜੀਏ ਬੇਲੇ ਨੀ ਮੈਂ ਨੈਣਾਂ।
ਦਾ ਹਲਟ ਜੜਾਇਆ। ਨੀ ਸੁਣ ਛਿੰਦੋ ਕੁੜੀਏ ਨੀ, ਤੈਂ ਮੇਰਾ ਰਾਂਝਾ ਗੱਲੀਂ ਲਾਇਆ। ਨੀ ਸੁਣ ਛਿੰਦੋ ਕੁੜੀਏ ਨੀ, ਤੈਂ ਮੇਰਾ ਰਾਂਝਾ ਗੱਲੀਂ ਲਾਇਆ। ਨੀ ਮੈਂ ਆਪ ਨਾ ਲਾਇਆ ਨੀ, ਸ਼ੌਂਕੀ ਆਪੇ ਹੀ ਮਗਰੇ ਆਇਆ। ਨੀ ਮੈਂ ਆਪ ਨਾ ਲਾਇਆ ਨੀ, ਸ਼ੌਂਕੀ ਆਪੇ ਹੀ ਮਗਰੇ ਆਇਆ। ਮੈਨੂੰ ਦੱਸ ਦੇ ਹਰੰਬੜੇ ਨੀ, ਨੀ ਤੂੰ ਕਿਹੜਾ ਪਰਫਿਊਮ ਲਗਾਇਆ? ਮੈਨੂੰ ਦੱਸ ਦੇ ਹਰੰਬੜੇ ਨੀ, ਨੀ ਤੂੰ ਕਿਹੜਾ ਪਰਫਿਊਮ ਲਗਾਇਆ? ਨੀ ਮੈਂ ਕੁਝ ਨਾ ਜਾਣਦੀ ਨੀ, ਮੈਂ ਤਾਂ ਮੂੰਹ ਧੋ ਕੇ ਸਿਰ ਵਾਹਿਆ। ਨੀ ਮੈਂ ਕੁਝ ਨਾ ਜਾਣਦੀ ਨੀ, ਮੈਂ ਤਾਂ ਮੂੰਹ ਧੋ ਕੇ ਸਿਰ ਵਾਹਿਆ। ਨੀ ਉਹ ਮੱਛਰ ਬਣ ਕੇ ਨੀ ਭੈੜਾ ਚੁੰਡੀਆਂ ਵੱਢਦਾ ਆਇਆ। ਨੀ ਉਹ ਮੱਛਰ ਬਣ ਕੇ ਨੀ ਭੈੜਾ ਚੁੰਡੀਆਂ ਵੱਢਦਾ ਆਇਆ। ਨੀ ਮੈਂ ਸਮਝ ਗਈ ਨਖਰੋ ਤੇਰੇ ਨੈਣਾਂ ਨੇ ਨਚਾਇਆ। ਨੀ ਮੈਂ ਸਮਝ ਗਈ ਨਖਰੋ ਨੀ ਤੇਰੇ ਨੈਣਾਂ ਨੇ ਨਚਾਇਆ। ਨੀ ਜਦ ਕਰਤੂਤ ਸੁਣੀ ਥੋਡੀ, ਨੀ ਬਾਪੂ ਘਰ ਨੂੰ ਭੱਜਿਆ ਆਇਆ। ਜਦ ਕਰ ਤੂਤ ਸੁਣੀ ਥੋਡੀ, ਨੀ ਬਾਪੂ ਘਰ ਨੂੰ ਭੱਜਿਆ ਆਇਆ। ਗੱਲ ਸਾਰੇ ਫੈਲ ਗਈ ਤੇ ਫਿਰ ਸਹੁਰੇ ਨੂੰ ਜਦੋਂ ਪਤਾ ਲੱਗਿਆ, ਉਹਨੇ ਘਰੇ ਆ ਕੇ ਦੱਸਿਆ। ਕੀ ਕਹਿੰਦਾ ਉਹ? ਨੀ ਬਾਪੂ ਘਰ ਨੂੰ ਭੱਜਿਆ ਆਇਆ, ਨੀ ਸੁਣ ਸਮਝ ਲੈ ਨੂੰਹ ਹੈ ਨੀ ਮੁੰਡੇ ਨੂੰ ਹੋ ਗਈ ਇਸ਼ਕ ਦੀ ਛਾਇਆ, ਨੀ ਤੂੰ ਸਮਝ ਲੈ ਨੂੰਹ ਹੈ ਨੀ ਮੁੰਡੇ ਨੂੰ ਹੋ ਗਈ ਇਸ਼ਕ ਦੀ ਛਾਇਆ। ਹੁਣ ਮੈਂ ਕੀ ਕਰਾਂ ਸਈਓ ਰਾਂਝਾ ਸਮਝੇ ਨਾ ਸਮਝਾਇਆ। ਹੁਣ ਮੈਂ ਕੀ ਕਰਾਂ ਸਈਓ ਰਾਂਝਾ ਸਮਝੇ ਨਾ ਸਮਝਾਇਆ। ਨੀ ਖਰਬੂਜੜੀਏ ਬੇਲੇ ਤੈਂ ਖਰਬੂਜਾ ਬੇਲੀ ਲਾਇਆ, ਨੀ ਖਰ ਬੂਜੜੀਏ ਬੇਲੇ ਤੈਂ ਖਰਬੂਜਾ ਬੇਲੀ ਲਾਇਆ। ਲਓ ਜੀ, ਸਾਡੀ ਸਿੱਠਣੀ ਹੋਈ ਪੂਰੀ। ਤੇ ਇਹ ਤੁਸੀਂ ਪਹਿਲਾਂ ਨਹੀਂ ਕਿਸੇ ਤੋਂ ਪੂਰੀ ਸੁਣੀ ਹੋਣੀ, ਮਾੜੀ ਮੋਟੀ ਦਾ ਬੇਸ਼ੱਕ ਸੁਣੀ ਹੋਵੇ, ਹੁਣ ਸਾਥੋਂ ਹੀ ਸੁਣੀ। ਤੇ ਅਸੀਂ ਪੂਰਾ ਮਿਰਚ ਮਸਾਲਾ ਲਾ ਕੇ ਸਿਰੇ ਲਾਤੀ ਇਹ ਸਿੱਠਣੀ, ਤੇ ਇਹਨੂੰ ਜ਼ਰੂਰ ਗਾਇਆ ਕਰੋ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਹੋਈ ਆਈ ਹੋਊਗੀ। ਸਾਡਾ ਸੱਭਿਆਚਾਰ ਬੜਾ ਅਮੀਰ ਹੈ। ਦੇਖੋ, ਸੱਭਿਆਚਾਰ ਦੇ ਵਿੱਚ ਹੀ ਜੋ ਵੀ ਸਾਡੇ ਘਟਨਾਵਾਂ ਵਾਪਰਦੀਆਂ, ਸਾਡੇ ਗੀਤਾਂ 'ਚ ਪਰੋਈਆਂ ਹੋਈਆਂ ਨੇ। ਇਹ ਤੁਸੀਂ ਸਾਰਾ ਗੀਤ ਸਮਝ ਹੀ ਲਿਆ ਸਿੱਠਣੀ ਹੈ ਨਾ। ਇਹਨੂੰ ਗਾਇਆ ਕਰੋ, ਜਿਹਨੂੰ ਮਰਜ਼ੀ ਕਿਹਾ ਕਰੋ, ਕੋਈ ਹਾਸਾ ਤਮਾਸ਼ਾ ਹੀ ਹੈ ਨਾ। ਤੇ ਨਾਲੇ ਆਪਣਾ ਮਨ ਪ੍ਰਸੰਨ ਰੱਖਿਆ ਕਰੋ, ਨਾਲੇ ਦੂਜਿਆਂ ਨੂੰ ਖੁਸ਼ੀਆਂ ਦਿਓ। ਤੇ ਹੁਣ ਆ ਜਾਓ ਤੁਸੀਂ ਤੰਦਰੁਸਤ। ਕਾਪੀ ਪੈਨਸਲ ਲੈ ਲਈ?
ਤੇ ਇਹ ਤੁਸੀਂ ਮੋਟਾਪਾ ਘਟਾਓ। ਕੀ ਹੈ, ਕੀ ਲੈਣਾ ਤੁਸੀਂ? ਤੁਹਾਡੇ ਰਸੋਈ ਦੇ ਵਿੱਚ ਹੀ ਚੀਜ਼ਾਂ ਪਈਆਂ ਨੇ, ਜੀਰਾ, ਜਮੈਣ, ਸੌਂਫ। ਇਹ ਪਹਿਲਾਂ ਤਿੰਨ ਚੀਜ਼ਾਂ ਲੈ ਲਈਆਂ। ਇਹਨਾਂ ਤਿੰਨਾਂ ਚੀਜ਼ਾਂ ਨੂੰ ਬਰਾਬਰ ਮਾਤਰਾ 'ਚ ਲੈ ਲਓ ਤੁਸੀਂ, ਪੰਜਾਹ ਪੰਜਾਹ ਗ੍ਰਾਮ ਲੈ ਲਓ, ਸੌ ਸੌ ਗ੍ਰਾਮ ਲੈ ਲਓ, ਜਿੰਨੀ ਤੁਸੀਂ ਬਣਾ ਕੇ ਰੱਖਣੀ ਹੈ। ਤੇ ਇਹਨੂੰ ਕੜਾਹੀ ਵਿੱਚ ਪਾ ਕੇ ਤਿੰਨਾਂ ਨੂੰ ਰੋਸਟ ਕਰ ਲਓ ਅਤੇ ਇਹਦਾ ਫਿਰ ਪਾਊਡਰ ਬਣਾ ਲਓ। ਬਣਾ ਲਿਆ, ਫਿਰ ਖਾਣਾ ਖਾਣ ਤੋਂ ਅੱਧਾ ਘੰਟਾ ਬਾਅਦ ਅਤੇ ਇੱਕ ਚਮਚਾ ਪਾਊਡਰ ਪਾਣੀ ਵਿੱਚ ਪਾ ਕੇ ਲੈ ਲਓ। ਬਾਅਦ ਵਿੱਚ ਥੋੜ੍ਹੀ ਗੁੜ ਖਾ ਲਓ, ਗੁੜ ਦੀ ਰੋੜੀ ਜ਼ਰੂਰ ਲਓ। ਤਾਂ ਦੋ ਦਿਨ ਦਿਨ ਵਿੱਚ ਇਹ ਦੋ ਤਿੰਨ ਵਾਰ ਲਓ ਇਸ ਨੂੰ, ਹੈ ਨਾ। ਫਿਰ ਤੁਸੀਂ ਦੇਖੋਗੇ ਤੁਹਾਡਾ ਮੋਟਾਪਾ ਘਟੂਗਾ, ਮਾਈਗ੍ਰੇਨ ਠੀਕ ਹੋਊਗਾ, ਹਾਰਟ ਅਟੈਕ ਠੀਕ ਹੋਊਗਾ, ਜਿਹੜੀ ਪੈਰਾਂ ਵਿੱਚੋਂ ਅੱਗ ਨਿਕਲਦੀ ਹੈ ਨਾ, ਉਹ ਵੀ ਸਾਰੀ ਠੀਕ ਹੋ ਜੂ ਇਹਦੇ ਨਾਲ। ਅੱਛਾ, ਜਿਨ੍ਹਾਂ ਨੂੰ ਕਹਿੰਦੇ ਨੇ ਸਾਨੂੰ ਗਰਮੀ ਦੀ ਜ਼ਿਆਦਾ ਸ਼ਿਕਾਇਤ ਹੈ ਰਹਿੰਦੀ ਹੈ, ਤਾਂ ਉਹ ਇਸ ਪਾਊਡਰ ਦਾ ਫਿਰ ਅੱਧਾ ਚਮਚਾ ਲੈਣ, ਪੂਰਾ ਚਮਚਾ ਨਾ ਲੈਣ, ਸਮਝ ਗਏ? ਇਹ ਵੈਦ ਸੁਭਾਸ਼ ਗੋਇਲ ਵੀਰ ਨੇ ਦੱਸਿਆ ਅਤੇ ਉਹਨਾਂ ਦੀਆਂ ਅੱਧਿਆਂ ਜੇ ਤੁਸੀਂ ਗੱਲਾਂ ਸੁਣੋ ਤਾਂ ਅੱਧਿਆਂ ਤੋਂ ਤੁਹਾਨੂੰ ਐਂ ਖੁਸ਼ ਕਰ ਦਿੰਦੇ ਨੇ, ਗੱਲਾਂ ਸੁਣ ਕੇ ਬੰਦਾ ਆਰਾਮ ਆ ਜਾਂਦਾ। ਅਤੇ ਮੈਂ ਸੁਣ ਕੇ ਉਹਨਾਂ ਤੋਂ ਤੁਹਾਨੂੰ ਦੱਸੀ ਜਾਂਦੀ ਹਾਂ, ਇਹਨੂੰ ਜ਼ਰੂਰ ਅਜਮਾ ਕੇ ਦੇਖਿਓ, ਇਹ ਜਿਹੜੇ ਤੁਹਾਨੂੰ ਮੈਂ ਰੋਗ ਦੱਸੇ ਨੇ ਤੁਹਾਡੇ ਸਹੀ ਹੋਣਗੇ। ਅਤੇ ਹੁਣ ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਆਪਾਂ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।